ਜੇ ਮੈਂ ਆਪਣਾ ਹੱਥ ਤੇਰੇ ਸਿਰ ਤੋਂ ਚੱਕ ਲਿਆ ਨਾ, ਭੀਖ ਮੰਗਦੀ ਫਿਰੇਗੀ।
ਜੋ ਭੀਖ ਮੰਗਾਵਹਿ ਤ ਕਿਆ ਘਟ ਜਾਈ।
ਪੰਜਾਬੀ ਸਿਨੇਮਾ ਦਾ ਇਹ ਨਵਾਂ ਦੌਰ ਕਾਬਿਲੇ ਤਾਰੀਫ ਹੈ। ਜਿੱਥੇ ਕਦੇ ਸਿਰਫ ਹਾਸਿਆਂ ਨਾਲ ਭਰੀਆਂ ਕਾਮੇਡੀ ਫਿਲਮਸ ਦਾ ਬੋਲਬਾਲਾ ਹੁੰਦਾ ਸੀ, ਉੱਥੇ ਹੁਣ ਧਾਰਮਿਕ, ਪਰਿਵਾਰਕ ਅਤੇ ਆਫ ਬੀਟ ਫਿਲਮਾਂ ਦਾ ਬੋਲਬਾਲਾ ਹੈ। ਸਿਨੇਮਾ ਦਾ ਹਰ ਰੰਗ ਸਾਡੀ ਪੰਜਾਬੀ ਇੰਡਸਟਰੀ ਦੀ ਪਛਾਣ ਬਣ ਚੁੱਕਿਆ ਹੈ। ਡਾਇਰੈਕਟਰ ਅਮਰ ਹੁੰਦਲ ਵੱਲੋਂ ਇਤਿਹਾਸ ਦੇ ਪੰਨਿਆਂ ਚੋਂ ਨਿਕਲੀ Bibi Rajni ਦੀ ਕਹਾਣੀ ਨੂੰ ਟੀਜ਼ਰ ਦੇ ਵਿੱਚ ਇੰਨੇ ਸ਼ਾਨਦਾਰ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਕਿ ਹਰ ਫਰੇਮ ਕਲਾ ਦੀ ਜਿਉਂਦੀ ਜਾਗਦੀ ਮਿਸਾਲ ਜਾਪਦਾ ਹੈ। ਫਿਲਮ 'ਚ ਰੂਪੀ ਗਿੱਲ Bibi Rajni ਦਾ ਕਿਰਦਾਰ ਮਾਸੂਮੀਅਤ ਨਾਲ ਨਿਭਾਉਂਦੇ ਨਜ਼ਰ ਆਉਣਗੇ। ਛੋਟੇ ਹੁੰਦੇ ਅਸੀਂ ਆਪਣੀ ਦਾਦੀ ਨਾਨੀ ਤੋਂ ਸੁਣਦੇ ਸੀ ਕਿ ਇਤਿਹਾਸ ਦੇ ਵਿੱਚ ਇੱਕ ਸ਼ਾਹੂਕਾਰ ਹੋਇਆ, ਜਿਸ ਨੇ ਆਪਣੀਆਂ ਧੀਆਂ ਨੂੰ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ, ਤਾਂ ਉਸ ਦੀਆਂ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਨੇ। ਪਰ ਜਦੋਂ ਉਸਨੇ ਆਪਣੀ ਸਭ ਤੋਂ ਛੋਟੀ ਕੁੜੀ ਰਜਨੀ ਨੂੰ ਪੁੱਛਿਆ ਕਿ ਤੂੰ ਦੱਸ, ਤੂੰ ਕਿਹਦਾ ਦਿੱਤਾ ਖਾਂਦੀ ਹੈ, ਤਾਂ Bibi Rajni ਕਹਿਣ ਲੱਗੀ ਕਿ ਮੈਂ ਉਸ ਅਕਾਲ ਪੁਰਖ ਦਾ ਦਿੱਤਾ ਖਾਂਦੀ ਹਾਂ, ਤੁਸੀਂ ਤਾਂ ਬਸ ਇੱਕ ਜਰੀਆ ਹੋ। ਜਦੋਂ ਫਿਲਮ Bibi Rajni ਦਾ ਟੀਜ਼ਰ ਰਿਲੀਜ਼ ਹੋਇਆ ਤਾਂ ਯਕੀਨ ਕਰੋ, ਟੀਜ਼ਰ ਦੇਖਦੇ ਹੀ ਇੰਜ ਲੱਗਾ ਕਿ ਸੰਜੇ ਲੀਲਾ ਭੰਸਾਲੀ ਦੀ ਇੱਕ ਸ਼ਾਨਦਾਰ ਫਿਲਮ ਸ਼ੁਰੂ ਹੋ ਗਈ। ਅਜਿਹੀ ਸ਼ਾਨੋ ਸ਼ੌਕਤ ਵਿੱਚ ਟੀਜ਼ਰ ਦੇ ਵਿੱਚ ਦੇਖੀ ਗਈ ਹੈ ਜੋ ਕਿ ਸੱਚਮੁੱਚ ਹੀ ਸ਼ਾਨਦਾਰ ਹੈ। ਇਤਿਹਾਸ ਦੀ ਝਲਕ ਅਤੇ ਰਾਇਲ ਟੱਚ ਨੂੰ ਹਰ ਦ੍ਰਿਸ਼ ਦੇ ਵਿੱਚ ਇਸ ਤਰ੍ਹਾਂ ਦਿਖਾਇਆ ਗਿਆ ਹੈ ਕਿ ਕਿਤੇ ਵੀ ਅੱਖਾਂ ਝਪਕਾਉਣ ਨੂੰ ਦਿਲ ਹੀ ਨਹੀਂ ਕਰਦਾ। ਇੰਜ ਜਾਪਦਾ ਹੈ ਕਿ ਜਿਵੇਂ ਅਸੀਂ ਪੁਰਾਣੇ ਸਮਿਆਂ ਦੇ ਰਾਜਾ ਮਹਾਰਾਜਿਆਂ ਦੇ ਦਰਬਾਰ ਦੇ ਵਿੱਚ ਪਹੁੰਚ ਗਏ ਹਾਂ। ਫਿਲਮ Bibi Rajni ਵਿੱਚ ਰੂਪੀ ਗਿੱਲ ਤੋਂ ਇਲਾਵਾ ਯੋਗਰਾਜ ਸਿੰਘ, ਗੁਰਪ੍ਰੀਤ ਘੁੱਗੀ, ਜਸ ਬਾਜਵਾ ਅਤੇ ਜਰਨੈਲ ਸਿੰਘ ਬੀ ਐਨ ਸ਼ਰਮਾ ਦੇ ਨਾਲ ਲੀਡ ਰੋਲਸ ਦੇ ਵਿੱਚ ਨਜ਼ਰ ਆਉਣਗੇ। ਟੀਜ਼ਰ 'ਚ Bibi Rajni ਦੀ ਕਹਾਣੀ ਨੂੰ ਦਮਦਾਰ ਅੰਦਾਜ਼ ਦੇ ਵਿੱਚ ਪੇਸ਼ ਕੀਤਾ ਗਿਆ। ਹਰ ਪਾਤਰ ਇਉਂ ਜਾਪਦਾ ਹੈ ਜਿਵੇਂ ਇਤਿਹਾਸ ਦੇ ਪੰਨਿਆਂ 'ਚੋਂ ਨਿਕਲ ਕੇ ਸਾਡੀਆਂ ਅੱਖਾਂ ਦੇ ਸਾਹਮਣੇ ਆ ਗਿਆ ਹੋਵੇ। ਉਹਨਾਂ ਦੇ ਕੱਪੜੇ, ਉਹਨਾਂ ਦੇ ਹਾਵ ਭਾਵ ਅਤੇ ਉਹਨਾਂ ਦੀ ਬੋਲੀ, ਸਭ ਕੁਝ ਅਸਲੀ ਲੱਗਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਉਸ ਦੌਰ ਦੇ ਵਿੱਚ ਮਹਿਸੂਸ ਕਰਨ ਲੱਗ ਜਾਂਦੇ ਹੋ। ਫਿਲਮ ਮਸਤਾਨੇ ਤੋਂ ਬਾਅਦ ਇਤਿਹਾਸ ਦੀ ਇੱਕ ਹੋਰ ਅਨਮੋਲ ਗਾਥਾ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਵੱਡੇ ਪਰਦੇ ਤੇ ਰਿਲੀਜ਼ ਹੋਣ ਜਾ ਰਹੀ ਹੈ। ਉਮੀਦ ਹੈ ਕਿ ਤੁਸੀਂ ਇਸ ਫਿਲਮ ਨੂੰ ਮਿਸ ਨਹੀਂ ਕਰਨਾ ਚਾਹੋਗੇ।